ਰਜੀਆ ਪੂਤ ਨਾ ਰਾਜ ਕੀ ਜੋਗਾ, ਯਾਹੇ ਕੇ ਜੋਗ ਨਾ ਰਾਜ ਕੇ ਭੋਗਾ। ਅਸਮੇਧ ਕਹਿ ਦੀਨੋ ਰਾਜਾ।
ਕਹਿ ਪਾਠ ਹੈ, ਹਾਹੇ ਨੂੰ ਔਂਕੜ ਲਾ ਲਿਓ, ਕਹੋ।
ਅਸਮੇਧ ਕਹੁ ਦੀਨੋ ਰਾਜਾ, ਜੈ ਪਤ ਭਾਖਿਓ ਸਕਲ ਸਮਾਜਾ। ਜਨਮੇਜਾ ਕੀ ਸੁਗਤ ਕਰਾਈ, ਅਸਮੇਧ ਕੈ ਵੱਜੀ ਵਧਾਈ। ਦੂਸਰ ਭਾਏ ਹੁਤੋ ਜੋ ਏਕਾ, ਰਤਨ ਦੀਏ ਤਿਹ ਦਰਬ ਅਨੇਕਾ। ਮੰਤਰੀ ਕੈ ਆਪਣਾ ਠਹਿਰਾਇਓ, ਦੂਸਰ ਠੌਰ ਤਿਸਹਿ ਬੈਠਾਇਓ। ਤੀਸਰ ਜੋ ਰਜੀਆ ਸੁਤ ਰਹਾ, ਸੈਨਪਾਲ ਤਾ ਕੋ ਪੁਨ ਕਹਾ। ਬਖਸ਼ੀ ਕਰ ਤਾ ਕੋ ਠਹਿਰਾਇਓ, ਸਭ ਦਲ ਕੋ ਤਿਹ ਕਾਮ ਚਲਾਇਓ। ਰਾਜ ਪਾਏ ਸਭ ਹੂੰ ਸੁਖ ਪਾਇਓ, ਭੂਪਤ ਕੋ ਨਾਚਬ ਸੁਖ ਆਇਓ।
ਨਾਚਬ ਇਕੱਠਾ ਹੀ ਹੈ।
ਭੂਪਤ ਕੋ ਨਾਚਬ ਸੁਖ ਆਇਓ। 1364 ਮਰਦੰਗਾ, ਬਾਜਤ ਹੈ ਕਈ ਕੋਟ ਉਪੰਗਾ। ਦੂਸਰ ਭਾਏ ਭਏ ਮਦ ਅੰਧਾ, ਦੇਖਤ ਨਾਚਤ ਲਾਏ ਸੁਗੰਧਾ। ਰਾਜ ਸਾਜ ਦੋਹੂੰ ਤੇ ਭੂਲਾ, ਵਾਹੀ ਕੈ ਜਾਇ ਛਤਰ ਸਿਰ ਝੂਲਾ। ਕਰਤ ਕਰਤ ਬਹੁ ਦਿਨ ਅਸ ਰਾਜਾ, ਉਨ ਦੂਹੂੰ ਭੂਲਿਓ ਰਾਜ ਸਮਾਜਾ। ਮਦ ਕਰ ਅੰਧ ਭਏ ਦੋ ਭਰਾਤਾ, ਰਾਜ ਕਰਨ ਕੀ ਬਿਸਰੀ ਬਾਤਾ। ਦੋਹਰਾ। ਜਿਹ ਚਾਹੇ ਤਾ ਕੋ ਹਨੇ, ਜੋ ਬਾਛੈ ਸੋ ਲੇ। ਜਿਹ ਰਾਖੈ ਸੋਈ ਰਹੈ, ਜਿਹ ਜਾਣੈ ਤਿਹ ਦੇ। ਚੌਪਈ। ਐਸੀ ਭਾਂਤ ਕੀਨੋ ਇਹ ਜਬ ਹੀ, ਪਰਜਾ ਲੋਕ ਸਭ ਬਸ ਭਏ ਤਬ ਹੀ। ਔ ਬਸ ਹੋਏ ਗਏ ਨੇਬ ਖਵਾਸਾ, ਜੋ ਰਾਖਤ ਥੇ ਨਿਰਪ ਕੀ ਆਸਾ। ਏਕ ਦਿਵਸ ਤਿਉ ਭਰਾਤ ਸੁਜਾਨਾ, ਮੰਡਸ ਚੌਪਰ ਖੇਲ ਖਿਲਾਨਾ। ਦਾਉ ਸਮੈ ਕਛ ਰਸਕ ਵਿਚਾਰਿਓ, ਅਜੈ ਸੁਣਤ ਤਿਹ ਭਾਂਤ ਉਚਾਰਿਓ। ਦੋਹਰਾ।
ਹਾਂਜੀ, ਇਹ ਪਾਠ ਠੀਕ ਹੈ। ਅਜੈ ਸੁਣਤ ਇਹ ਭਾਂਤ ਉਚਾਰਿਓ।
ਅਜੈ ਸੁਣਤ ਇਹ ਭਾਂਤ ਉਚਾਰਿਓ। ਦੋਹਰਾ। ਕਹਾ ਕਰੈ, ਕਹਾ ਕਰੈ ਦਾ ਕਹਿ ਪਰੈ, ਕਹਾ ਕਰੈ ਦਾ ਕਹਿ ਪਰੈ, ਕਹਿ ਯਹ ਬਾਧੈ ਸੂਤ। ਕਹਾ ਸੱਤਰ ਯਾ ਤੇ ਮਰੈ, ਜੋ ਰਜੀਆ ਕਾ ਪੂਤ। ਚੌਪਈ। ਯਹ ਆਜ ਹਮ ਖੇਲ ਵਿਚਾਰੀ, ਸੋ ਭਾਖਤ ਹੈ ਪ੍ਰਗਟ ਪੁਕਾਰੀ। ਏਕਹਿ ਰਤਨ ਰਾਜ ਧਨ ਲੀਨਾ, ਦੁਤੀਆ ਅਸਵ ਉਸ਼ਟ ਗਜ ਲੀਨਾ। ਕੁਰੈ ਬਾਟ ਸੈਨ ਸਭ ਲੀਆ, ਤੀਨਹੁ ਬਾਟ ਤੀਨ ਕਰ ਕੀਆ। ਪਾਸਾ ਢਾਰ ਧਰੈ ਕਸ ਦਾਵਾ, ਕਹਾ ਖੇਲ ਧਉ ਕਰੈ ਕਰਾਵਾ।
ਚੌਪਰ ਖੇਲ ਪਰੀ ਤਿਹ ਮਾਹਾ, ਦੇਖਤ ਊਚ ਨੀਚ ਕਰ ਨਰ ਨਾਹਾ। ਜਵਾਲਾ ਰੂਪ ਸੁਪਰਦਾ ਬਾਢੀ, ਭੂਪਤ ਫਿਰਤ
ਭੂਪਨ।
ਭੂਪਨ ਫਿਰਤ ਸੰਘਾਰਤ ਕਾਢੀ। ਤਿਨ ਕੈ ਬੀਚ ਪਰੀ ਅਸ ਖੇਲਾ, ਕਟਨ ਸੋਹਿਤ ਭਇਓ ਮਿਟਨ ਦੁਹੇਲਾ। ਪ੍ਰਿਥਮੈ ਰਤਨ ਦਰਬ ਬਹੁ ਲਾਇਓ, ਬਸਤਰ ਬਾਜ ਗਜ ਬਹੁਤ ਹਰਾਇਓ।